ਹਾਂਜੀ ਦੋਸਤੋ, ਕਿੱਦਾਂ ਹਰੇ? ਮੈਂ ਤੁਹਾਡਾ NAVDEEP DABRIKHANE ਵਾਲਾ। ਆਓ ਤੁਹਾਨੂੰ ਦਿਖਾਉਣੇ ਆ ਇੱਕ ਹੋਰ ਨਵਾਂ ਕੰਮ ਦਬੜੀਖਾਨੇ ਦੇ ਵਿੱਚ ਮਾਨ ਸਰਕਾਰ ਵੱਲੋਂ ਕਰਵਾਇਆ ਜਾ ਰਿਹਾ। MLA Amolak Singh ji ਸਾਡੇ ਹਲਕਾ ਜੈਤੋ ਦੇ, ਬਹੁਤ ਵਧੀਆ ਕੰਮ ਜਿਹੜੇ ਦਬੜੀਖਾਨੇ ਦੇ ਵਿੱਚ ਕੰਟੀਨਿਊ ਚੱਲ ਰਹੇ ਆ। ਆਓ ਤੁਹਾਨੂੰ ਦਿਖਾਉਣੇ ਆ ਅੱਗੇ ਕੰਮ ਕਿਹੜਾ ਚੱਲ ਰਿਹਾ। ਆਓ ਜੀ, ਜਿਹੜੇ ਕੰਮ ਦੀ ਆਪਾਂ ਗੱਲ ਕਰ ਰਹੇ ਸੀ ਤੇ ਉਹ ਕੰਮ ਚੱਲ ਰਿਹਾ ਪਿੰਡ ਦੀ ਫਿਰਨੀ ਦਾ, ਦਬੜੀਖਾਨੇ ਦੀ ਫਿਰਨੀ ਦਾ ਕੰਮ, ਗੋਬਿੰਦਗੜ੍ਹ ਦਬੜੀਖਾਨਾ ਗ੍ਰਾਮ ਪੰਚਾਇਤ। ਸਾਡੇ ਸਰਪੰਚ ਹਰਦੀਪ ਸਿੰਘ ਜੀ ਢਿੱਲੋਂ ਸਾਹਿਬ, ਨਾਲ ਸਮੁੱਚੀ ਗ੍ਰਾਮ ਪੰਚਾਇਤ ਦੇ ਮੈਂਬਰ ਸਾਹਿਬਾਨ, ਬਾਈ ਰੁਪਿੰਦਰ ਰੂਪਾ, ਬਾਈ ਤਲਵਿੰਦਰ ਆ ਤੇ ਆਪਣੇ ਬਾਬਾ ਮੰਦਰ ਸਿੰਘ ਜੀ ਆ, ਸਾਰੇ ਆਪਣੇ ਬਾਈ ਰਾਜੇ ਵਰਗੇ ਸਾਰੇ A to Z ਸਾਡੇ ਸਾਰੇ ਭਰਾ ਨੇ ਤੇ ਜਿਹੜੇ ਸਹਿਯੋਗ ਦੇ ਰਹੇ ਆ ਪਿੰਡ ਦੇ ਸਾਂਝੇ ਕੰਮਾਂ ਦੇ ਵਿੱਚ, ਅਸੀਂ ਸਾਰੇ ਵੀਰਾਂ ਦਾ ਹੀ ਧੰਨਵਾਦ ਕਰਦੇ ਹਾਂ। ਸੋ ਸਰਪੰਚ ਸਾਹਿਬ ਬਹੁਤ ਵਧੀਆ ਕੰਮ ਕਰਵਾ ਰਹੇ ਨੇ ਪਿੰਡ ਗੋਬਿੰਦਗੜ੍ਹ ਦਬੜੀਖਾਨੇ ਦੇ ਵਿੱਚ। ਇਹ ਕੰਮ ਕਾਫੀ ਲੰਮੇ ਸਮੇਂ ਤੋਂ ਅਧੂਰਾ ਪਿਆ ਸੀ ਪਿੰਡ ਦੀ ਫਿਰਨੀ ਦਾ। ਸੋ ਇਹ ਫਿਰਨੀ ਦੇਖੋ ਜੀ, ਅੱਗੋਂ ਫੇਰ ਮੋੜ ਮੁੜੂਗਾ, ਫੇਰ ਗਾਂਹ ਜਿਹੜੀ ਮੇਨ ਸੜਕ 'ਤੇ ਚੜ੍ਹ ਜਾਣੀ ਆ। ਤੇ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ। ਵਧੀਆ ਕੰਮ ਹੋ ਰਹੇ ਆ, ਮਾਨ ਸਰਕਾਰ ਦੇ ਯਤਨਾਂ ਸਦਕਾ ਵਧੀਆ ਕੰਮ ਹੋ ਰਹੇ ਨੇ ਤੇ ਸਾਡੇ MLA Amolak Singh ji ਦਾ ਧੰਨਵਾਦ ਕਰਾਂਗੇ। ਵਧੀਆ ਗ੍ਰਾਂਟਾਂ ਆ ਰਹੀਆਂ, ਕੰਟੀਨਿਊ ਕੰਮ ਚੱਲ ਰਹੇ ਨੇ। ਸੋ ਸਰਪੰਚ ਸਾਹਿਬ ਬਹੁਤ ਵਧੀਆ ਕੰਮ ਕਰਵਾ ਰਹੇ ਆ, ਹਰਦੀਪ ਸਿੰਘ ਜੀ ਢਿੱਲੋਂ ਸਾਹਿਬ, ਸਾਡੇ ਸਮੁੱਚੀ ਗ੍ਰਾਮ ਪੰਚਾਇਤ। ਸੋ ਸਾਰੇ ਵੀਰਾਂ ਦਾ ਧੰਨਵਾਦ ਕਰਾਂਗੇ ਜੋ ਪਿੰਡ ਦੇ ਸਾਂਝੇ ਕੰਮਾਂ ਦੇ ਵਿੱਚ ਸਰਪੰਚ ਸਾਹਿਬ ਦਾ ਸਾਥ ਵੀ ਦੇ ਰਹੇ ਆ ਬਾਈ। ਸੋ ਵੀਡੀਓ ਕਰਿਓ ਜੀ ਵੱਧ ਤੋਂ ਵੱਧ ਸ਼ੇਅਰ।